ਰਸੋਈ 'ਚ ਮਾਸਟਰ ਸ਼ੈਫ ਆਏ ਹੋਏ ਨੇ ਅੱਜ। ਕੀ ਕਹਿੰਦੇ? ਅੱਜ ਦਾਲ ਮੱਖਣੀ ਬਣੇਗੀ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਬਲੌਗ ਦੇ ਵਿੱਚ। ਅੱਜ ਮਾਸਟਰ ਸ਼ੈਫ ਆਏ ਹੋਏ ਨੇ, ਰੈਸਪੀ ਚੈੱਕ ਕਰਾਂਗੇ। ਬਾਅਦ 'ਚੋਂ ਚੁੱਲ੍ਹੇ ਤੇ ਬਣਾਉਂਗੇ। पहले गैस पे उबालेंगे पानी, फिर चूल्हे पे बनाएंगे। ਰੈਸਟੋਰੈਂਟ ਸਟਾਈਲ ਹੀ ਬਣਾਉਂਗੇ ਮੈਨੂੰ ਲੱਗਦਾ, ਮਸਾਲੇ ਮਸਾਲੇ ਪਾ ਕੇ। ਕੁਛ ਕਹਿਣਾ ਚਾਹੋਗੇ?
ਸਾਬਤੀਆਂ ਮਿਰਚਾਂ ਲਿਆ ਦੋ ਲਾਲ ਦੋ।
ਸਾਬਤੀਆਂ ਲਾਲ ਮਿਰਚਾਂ ਉੱਪਰ ਜਾਣਾ ਪਊਗਾ, ਹੇਠਾਂ ਰੱਖਿਆ ਕਰੋ। ਬਾਹਰੋਂ ਲਿਆਦਾ, ਉਹ ਵੀ ਸੁੱਕੀਆਂ ਨੇ ਥੋੜੀਆਂ, ਬਾਹਰਲੀਆਂ ਲਿਆ ਕੇ ਦੇਵਾਂ ਕਿ ਤੇਜ਼ ਹੋ ਜੂਗੀ ਮਿਰਚ? ਬੋਲਦੇ ਨਹੀਂ।
ਕਿਵੇਂ?
ਤੇਜ਼ ਹੋ ਜੂਗੀ।
ਹੁਣ ਤੋਂ ਆ ਉੱਲੂ ਟਾਈਪ ਥੋੜਾ ਜਿਹਾ।
ਕੀ ਆ?
ਉੱਲੂ ਟਾਈਪ।
ਨਾ, ਉਹ ਨਹੀਂ ਕਹਿ ਰਹੀ ਮੈਂ, ਬੂਟੇ ਤੇ ਲੱਗੀਆਂ ਹੋਈਆਂ ਨੇ ਜਿਹੜੀਆਂ, ਹਨਾ, ਥੋੜ੍ਹੀਆਂ ਜਿਹੜੀ ਸੁੱਕੀਆਂ ਨੇਗੀਆਂ, ਵਧੀਆ ਨੇਗੀਆਂ।
ਉਹੀ ਲਿਆ ਉਹਨਾਂ ਨੂੰ ਕਹਿੰਦਾ। ਹਾਂ, ਉਹ ਠੀਕ ਨੇ।
ਕੱਲ ਛੁੱਟੀ ਆ, ਮੈਂ ਕੱਲ ਵਲੋਗ ਨਹੀਂ।
ਹਾਂ, ਕੱਲ ਵਿੱਚ ਹੀ ਬੋਲੋ। ਹਾਂਜੀ, ਦੋ ਸ਼ਬਦ।
ਮੈਂ ਤੋਂ ਨਹੀਂ ਕਰ।
ਥੱਕ ਗਿਆ ਸਕੂਲ ਮੈਂ
ਸਾ ਹਮ
ਰਾਤ ਚੱਕ ਰੱਖਿਆ ਉਹਨਾਂ ਨੇ। ਹਾਏ ਹਾਏ ਹਾਏ।
ਹੈ।
ਹਾਂ।
ਖੋਜੋ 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 ਖੋਜੋ, ਕਿੱਥੇ ਗਈ?
ਕੀ ਆ?
ਮੱਕੜੀ।
ਕੋਈ ਨੀ।
ਮੱਕੜੀ ਵਲੌਗ।
ਦਲੀਦਰੀ ਇਹ ਕਦੂਰਾਮ।
ਦੱਦੂ ਰਾਮ।
ਉਹ ਨਾ ਮੇਰਾ ਬੁੱਕ ਦਾ ਭੰਨੋ।
ਲਿੰਕ ਦੇ ਦਿਓ, ਲਿੰਕ। ਗਾਇਸ ਨੂੰ ਲਿੰਕ ਦਿਓ, ਛੇਤੀ ਦਿਓ ਲਿੰਕ।
ਸਿਆਣਾ ਬਣ ਗਿਆ, ਯੂਟਿਊਬਰ ਬਣ ਗਿਆ ਸਾਡਾ ਮੁੰਡਾ।
ਨਹੀਂ ਦੱਸਿਆ।
ਨੀਂਦ ਆ ਰਹੀ ਹੈ?
ਵੈਸੇ ਤਾਂ
ਆਂਖੇਂ ਨਹੀਂ ਖੁੱਲ ਰਹੀ ਹੈ।
ਮੈਂ ਤਾਂ ਹੁਣ ਵੈਸੇ ਗੇਮ ਖੇਡੂੰਗਾ।
ਰੋਣਾ ਨਹੀਂ ਹੈ ਜੇ ਕੰਮ ਕਰਨਾ ਹੈ।
ਮੈਂ ਥੱਕ ਗਿਆ।
ਬਈ ਮੈਂ ਨਹੀਂ ਬਣਾਉਂਦਾ, ਮੈਂ ਨਹੀਂ ਐ ਇੱਧਰ ਤੋਂ ਜਾ।
ਕੱਲ ਨੂੰ ਮੈਂ ਨਹੀਂ ਬਣਾ ਰਿਹਾ ਬਸ ਰੋਜ਼ ਮੈਂ।
ਤੂੰ ਆਪਣੀ ਕਿਉਂ ਨਹੀਂ ਬਣਾਉਂਦਾ?
ਹੈਂ?
ਆਪਣੀ ਕਿਉਂ ਨਹੀਂ ਬਣਾਉਂਦਾ?
ਨਾ।
ਚੱਲ ਗਿਆ।
ਕੋਈ ਨਾ, ਚੱਲ ਗਿਆ ਚੱਲ ਗਿਆ, ਐ ਨਹੀਂ।
ਐ ਨਹੀਂ ਸਕਿਪ ਮਿਹਨਤ ਮਿਹਨਤ ਕਰਨੀ ਪੈਂਦੀ ਹੈ ਕੁਝ ਵੀ ਕਰਨਾ ਹੈ।
ਇਹ ਗਲਤ ਹੈ, ਗਲਤ ਹੈ ਕੰਮ।
ਐ ਨਹੀਂ ਵੀ ਅੱਜ ਕੰਮ ਕਰ ਲਿਆ, ਕੱਲ੍ਹ ਨੂੰ ਕਰਨਾ ਨਹੀਂ। ਰੋਟੀ ਵੀ ਰੋਜ਼ ਖਾਂਦੇ ਨਾ, ਨਹਾਉਂਦੇ ਆ ਰੋਜ਼, ਸਾਰੇ ਕੰਮ ਆਪਾਂ ਡੇਲੀ ਕਰਦੇ ਹਾਂ।
ਕੋਈ ਵੀ ਕੰਮ ਕਿਸੇ ਤੋਂ ਹੋਣਾ ਹੈ ਤਾਂ
ਮੈਂ ਹੁਣੇ ਬੈਠਿਆ ਸੀ, ਉਹ ਵੀ ਸ਼ਾਂਤੀ ਨਾਲ, ਹੁਣੇ ਦੋ ਚਾਰ ਮਿੰਟ।
ਸ਼ਾਂਤੀ ਨਾਲ। ਸ਼ਾਂਤੀ ਕਿੱਥੋਂ ਆ ਗਈ ਆਪਣੇ? ਹੁਣ ਕਿਹੜੇ ਕਦਾ ਹੀ ਸ਼ਾਂਤੀ।
ਕੁਛ ਨਹੀਂ ਹੈ, ਬਸ ਤੁਸੀਂ ਤੁਸੀਂ ਰਹਿਣ ਦਿਓ, ਇੰਨੀ ਕੋਲੇ ਨਾ ਆਓ।
ਅਰੇ ਦੂਰੋਂ ਕਰ ਲੂ।
ਸਾਡਾ ਰੋਡੂ
ਰੋਡੂ
ਰੋਡੂ ਸਾਡਾ ਮਾਫੀਆ ਰੱਖਦਾ, ਇਹਦਾ ਨਾਮ ਆਪਾਂ ਮਾਫੀਆ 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 ਛੋਟਾ ਡੌਨ।
ਮਾਫ
ਇਹਦਾ ਨਾਮ ਕੀ ਰੱਖੀਏ ਗਾਇਸ ਅਸੀਂ ਰੋਡੂ ਦਾ?
ਰੋਡੂ ਹੈ ਇਹਦਾ ਨਾਮ, ਹੋਰ ਕੋਈ ਨਹੀਂ ਹੈਗਾ, ਰੋਡੂ ਹੈ।
ਨਾ, ਮਾਫੀਆ ਰੱਖਦੇ ਇਹਦਾ ਨਾਮ। ਰੋਡੂ ਦਾ ਨਾਮ ਅਗਰ ਗਾਇਸ ਰੋਡੂ ਰੱਖਣਾ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਸਾਰਾ ਕੁਝ ਕਰ ਦਿਓ। ਫ੍ਰੀ ਤਾਂ ਹੈਗਾ ਯਾਰ।
ਚੱਲ ਛੇਤੀ ਛੇਤੀ ਵਨ ਮਿਲੀਅਨ ਕਰ ਦੋ।
ਸਾਰੇ ਫਨੀ ਕਮੈਂਟ ਕਰੋ, ਜਿਹਦਾ ਕਮੈਂਟ ਮੈਨੂੰ ਸਭ ਤੋਂ ਜ਼ਿਆਦਾ ਫਨੀ ਲੱਗਿਆ ਉਹ ਕਮੈਂਟ ਨੂੰ ਮੈਂ ਲਾਈਕ ਕਰੂੰਗਾ ਅਤੇ thank you ਲਿਖੂੰਗਾ।
ਵੈਸੇ ਹੀ ਕਰਨਾ ਮੈਨੂੰ
ਨਾ, ਇਸ ਵਾਰ ਜੇ ਫਨੀ ਕਮੈਂਟ ਹੋਇਆ।
ਉਹਨੂੰ। ਮੇਰੇ ਕੱਪੜੇ ਖਾ ਲਾ ਤੂੰ ਮੈਡਮ।
ਨਹੀਂ, ਫਨੀ ਕਮੈਂਟ ਤੇ ਹੀ ਉੱਤੇ ਹੀ ਕਰਾਂਗੇ। ਹਾਂ ਤੇ ਹਾਂ, ਸਾਡੇ ਵਲੌਗ ਨਹੀਂ ਰੋਸਟ ਕਰਦੇ, ਇਹਦਾ ਮਤਲਬ ਇਹ ਨਹੀਂ ਹੈਗਾ ਫਨੀ ਕਮੈਂਟ ਤੋਂ ਵਲੌਗ ਰੋਸਟ ਕਰਦੇ ਤੁਸੀਂ।
ਕੋਈ ਨਹੀਂ, ਕਰੋ ਰੋਸਟ,
ਤੁਸੀਂ ਫੇਮਸ ਹੋਣ ਦੇ ਤਰੀਕੇ ਲੱਭ ਤੁਸੀਂ ਫੇਮਸ ਹੋਣ ਦੇ ਤਰੀਕੇ ਵੀ ਕਿਹੋ ਜਿਹੇ ਲੱਭ ਰਹੇ ਹੋ?
ਸਾਨੂੰ ਕੋਈ ਨਹੀਂ। ਜੇ ਕੋਈ ਉਹ ਹੋਊਗਾ ਤਾਂ ਹੀ ਰੋਸਟ ਹੋਊਗਾ, ਰੋਸਟ ਹੋਊਗਾ ਤਾਂ ਹੀ। ਸਾਰੀ ਰੋਸਟਿੰਗ ਹਰਮਨ ਕਰੂਗਾ। पहले तेल में कढ़ाई डालें, फिर कढ़ाई में प्याज डालें। ਹੈ ਸਤਿ ਸ਼੍ਰੀ ਅਕਾਲ ਜੀ, ਅੱਜ ਅਸੀਂ ਬਣਾਵਾਂਗੇ ਕੱਦੂ ਦੀ ਬਰਫੀ।
ਨਾ ਨਾ, ਤੁਹਾਨੂੰ ਨਹੀਂ ਆਂਦਾ।
ਚਲ ਠੀਕ ਆ, ਬਾਏ।